ਗ੍ਰੀਨ ਬੁੱਲ ਆਊਟਲੈਟ ਜੋਗਾ ਦੇ ਜੋ ਆਪਾਂ ਸਟਾਕ ਖਾਲੀ ਕਰਨਾ ਸੀ, ਸਾਰਾ ਸਟੋਰ ਖਾਲੀ ਕਰਨਾ ਸੀ, ਵੀਡੀਓ ਪਾਈ ਸੀ। ਦੂਰੋਂ ਦੂਰੋਂ ਮੇਰੇ ਵੀਰ ਲੈ ਕੇ ਜਾ ਰਹੇ ਨੇ ਜੈਕਟਾਂ, 2-2000, 22-2200 ਵਾਲੀਆਂ ਜੈਕਟਾਂ। ਚੈੱਕ ਕਰ ਲਓ ਕੁਆਲਿਟੀ। ਕਈ ਮੇਰੇ ਵੀਰ ਕਮੈਂਟ ਕਰੇ, ਬਾਈ ਸਾਡੇ ਇੱਥੇ 500 ਦੀ ਮਿਲ ਰਹੀ ਹੈ। ਵੀਰੇ, ਕੁਆਲਿਟੀ ਚੈੱਕ ਕਰ ਲਿਆ ਕਰੋ ਪਹਿਲਾਂ, ਕਮੈਂਟ ਕਰਨ ਤੋਂ ਪਹਿਲਾਂ। ਸਾਰੇ ਮੇਰੇ ਵੀਰ ਜਿੰਨੇ ਜਿਹੜੇ ਦੂਰੋਂ ਦੂਰੋਂ ਆ ਕੇ ਲੈ ਕੇ ਗਏ ਨੇ, ਉਹਨਾਂ ਨੂੰ ਕੁਆਲਿਟੀ ਦਾ ਪਤਾ। ਸਟੋਰ ਖਾਲੀ ਬਹੁਤ ਜ਼ਿਆਦਾ ਹੋ ਰਿਹਾ। ਡਿਜ਼ਾਈਨ ਚੈੱਕ ਕਰ ਲਓ। ਪਹਿਲਾਂ ਸਾਡੇ ਕੋਲ ਜੈਕਟ ਪਈ, ਘੱਟੋ ਘੱਟ 400 ਤੋਂ ਲੈ ਕੇ 500 ਜੈਕਟ ਪਈ ਸੀ, ਸਾਰੀ ਜੈਕਟ ਸੇਲ ਹੋ ਗਈ ਸਿਰਫ 750 ਰੁਪਏ। ਹੁੱਡੀ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ, ਆਪਾਂ ਤੁਹਾਨੂੰ ਹੁੱਡੀ ਚੈੱਕ ਕਰਵਾ ਦਿੰਦੇ ਹਾਂ। 3 ਥ੍ਰੈਡ ਹੁੱਡੀ, 1.5 ਤੋਂ ਲੈ ਕੇ 2 ਕਿਲੋ ਵਜ਼ਨ ਵਾਲੀ ਹੁੱਡੀ, ਪੂਰੀ ਟੌਪ ਕਲਾਸ ਦੀ ਕੁਆਲਿਟੀ ਵਾਲੀ ਹੁੱਡੀ ਆਪਾਂ ਸੇਲ ਲਾਈ ਹੋਈ ਹੈ 500 ਰੁਪਏ ਦੇ ਵਿੱਚ। ਓਪਨ ਚੈਲੰਜ ਹੈ ਸਾਰੇ ਪੰਜਾਬ ਦੇ ਰੇਟਾਂ ਦਾ। ਮਾਲ ਚੈੱਕ ਕਰ ਲਓ, ਓਰੀਜਨਲ ਮਾਲ ਹੋਊਗਾ ਪੈਪੇ ਜੀਨ ਦਾ। ਚੈੱਕ ਕਰ ਲਓ, ਪੈਪੇ ਜੀਨ ਦਾ ਆਰਟ ਪਿਆ ਜੀ। ਬਾਜ਼ਾਰ 'ਚ ਪੈਪੇ ਜੀਨ ਦਾ ਖੁਦ ਦਾ ਰੇਟ ਹੈਗਾ ਜੀ 3700, 3700 ਰੁਪਏ, ਸੇਲ ਲੱਗ ਜੂਗਾ 650 ਰੁਪਏ ਵਿੱਚ। US polo ਦਾ ਚੈੱਕ ਕਰਵਾਉਣਾ ਆਰਟੀਕਲ, US polo ਦਾ ਆਰਟੀਕਲ ਹੈ, 2400 ਲੈ ਕੇ 2500 ਰੁਪਏ MRP ਹੈ। ਓਰੀਜਨਲ ਹੋਊਗਾ 100% ਓਰੀਜਨਲ। ਜੇ ਫਸਟ ਕਾਪੀ ਸਾਬਤ ਹੋਈ ਤਾਂ 50,000 ਰੁਪਏ ਇਨਾਮ ਹੈ। ਸਿਰਫ 650 ਵਿੱਚ ਲੈ ਕੇ ਜਾ ਸਕਦੇ ਹੋ। ਚੈੱਕ ਕਰਵਾਉਣਾ ਕਾਟਨ ਸ਼ਰਟ ਸਿਰਫ 350 ਰੁਪਏ ਦੇ। ਸਟੋਰ ਖਾਲੀ ਕਰਨਾ ਤਾਂ ਕਰਕੇ ਇੰਨੇ ਰੇਟ ਘੱਟ ਦੇ ਨੇ ਆ। ਲਿਵਾਇਸ ਦੀ ਓਰੀਜਨਲ ਪੈਂਟ 5000, ਚੈੱਕ ਕਰ ਲਓ MRP, 4200, 4300 ਰੁਪਏ ਵਾਲੀ ਪੈਂਟ, ਓਰੀਜਨਲ ਪੈਂਟ ਹੋਊਗੀ ਤੁਹਾਨੂੰ 1250 ਰੁਪਏ ਦੇ ਵਿੱਚ। ਸ਼ੂ ਚੈੱਕ ਕਰਵਾ ਦਿਆਂ, ਲੋਟੋ ਦੇ ਓਰੀਜਨਲ ਸ਼ੂ, ਜਿਹੜੇ 2600, 2700 MRP ਵਾਲੇ ਸ਼ੂ ਨੇ, ਉਹ ਤੁਹਾਨੂੰ ਮਿਲਣਗੇ 550 ਤੋਂ ਲੈ ਕੇ 600 ਰੁਪਏ ਦੇ ਵਿੱਚ। 2500 ਵਾਲਾ ਮਾਡਲ ਹੈ, ਫਸਟ ਕਾਪੀ ਸਾਬਤ ਕਰ ਦਿਓ, 50,000 ਰੁਪਏ ਇਨਾਮ ਹੈ, ਠੀਕ ਹੈ ਜੀ। ਓਰੀਜਨਲ ਸ਼ੂ ਹੈ ਸਿਰਫ 550 ਰੁਪਏ ਚ। ਚੈੱਕ ਕਰ ਲਓ, ਗ੍ਰੀਨ ਬੁੱਲ ਆਊਟਲੈਟ ਜੋਗਾ ਤੇ ਸੇਲ ਲੱਗ ਚੁੱਕਿਆ ਹੈ। ਲੋਟੋ ਦੇ ਓਰੀਜਨਲ ਸ਼ੂ ਸਿਰਫ 600 ਰੁਪਏ ਦੇ ਵਿੱਚ। ਗ੍ਰੀਨ ਬੁੱਲ ਦੇ ਜਿੰਨੇ ਵੀ ਸ਼ੂ ਨੇ ਸਾਰੇ ਚੈੱਕ ਕਰੋ, ਜਿੰਨੇ ਵੀ ਸ਼ੂ ਨੇ ਸਭ ਦੀ ਸੇਲ ਲੱਗ ਚੁੱਕਿਆ 600 ਰੁਪਏ ਦੇ ਵਿੱਚ। ਇੱਕ ਤੁਹਾਨੂੰ ਆਰਟੀਕਲ ਚੈੱਕ ਕਰਾਉਣਾ, ਲਓ ਜੀ। ਫਾਰਮਲ ਸ਼ੂ ਨੇ ਸਾਡੇ ਕੋਲ, ਸਾਰੇ ਪੰਜਾਬ ਦੇ ਰੇਟਾਂ ਦੀ ਓਪਨ ਚੈਲੰਜ ਗਾਰੰਟੀ ਹੈ। ਸਾਨੂੰ 1000 ਰੁਪਏ ਤੋਂ ਸ਼ੂ ਕੱਟ ਲਿਆ ਕੇ ਦਿਖਾ ਦਿਓ ਇਦਾਂ ਦੀ ਕੁਆਲਿਟੀ ਦਾ, ਸਿਰਫ 600 ਰੁਪਏ ਦੇ ਵਿੱਚ। ਗ੍ਰੀਨ ਬੁੱਲ ਆਊਟਲੈਟ ਜੋਗਾ ਤੇ ਸੇਲ ਲੱਗ ਚੁੱਕਾ, ਸਟਾਕ ਕਰਨਾ ਕਿ ਸਿਰਫ 600 ਰੁਪਏ ਸ਼ੂ ਲੈ ਕੇ ਜਾ ਸਕਦੇ ਹੋ।